superseeder ਵੀ ਆਪਣੇ ਕੋਲ ਹੈਗਾ, ਇਹਦੀ ਵੀ ਦੋ ਸਾਲਾਂ ਦੀ ਵਾਰੰਟੀ ਖੇਤ ਦੇ ਵਿੱਚ ਹੈਗੀ।
ਆਹਾ, ਠੀਕ ਹੈ।
ਹਾਂ, ਇਹ ਅੱਠ ਫੁੱਟ ਆ ਬਾਈ ਜੀ, ਸਾਢੇ ਗਿਆਰਾਂ ਕੁਆਟਲ ਤੋਂ ਪਲੱਸ ਆ ਜਾਂਦਾ।
ਹੂੰ
ਇਹ ਵੀ ਫੁੱਲ ਹੈਵੀ ਡਿਊਟੀ, ਕਿਸਾਨ ਵੀਰ ਖੁਦ ਆ ਕੇ ਦੇਖ ਸਕਦਾਗਾ।
ਹੂੰ ਨਹੀਂ ਤੇ ਇਹਦੀ ਸਫਾਈ ਸਫੂਈ ਉਵੇਂ ਪੂਰੀ ਦਿੰਦਾ ਇਹ ਵਧੀਆ?
ਸਫਾਈ ਬਲੇਡ ਇਹਦੇ ਬਾਈ ਜੇ ਐਲ ਐਫ ਆਉਂਦੇ ਆ, ਉਹਦਾ ਕਰਕੇ ਸਫਾਈ ਵੱਧ ਦਿੰਦਾ ਇਹ।
ਤੇ ਕਿੰਨੇ ਹਾਰਸ ਪਾਵਰ ਟਰੈਕ ਇਹਨੂੰ ਖਿੱਚ ਲੈਂਦਾ ਵਧੀਆ?
ਟਰੈਡ ਬਾਈ ਪਚਵੰਜਾ ਹਾਰਸ ਪਾਵਰ ਤੋਂ ਉੱਤੇ ਚਾਹੀਦਾ ਅੱਠ ਫੁੱਟੇ ਲਈ।
ਪਚਵੰਜਾ ਹਾਰਸ ਪਾਵਰ। ਤੇ ਇਹਦੀ ਕਿੰਨਾ ਆਪਾਂ ਪ੍ਰਾਈਜ਼ ਰੱਖਿਆ?
ਇਹਦਾ ਪ੍ਰਾਈਸ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਅੱਠ ਫੁੱਟੇ ਦਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। bathinda kisaanmela ਦੇ ਵਿੱਚ ਆਪਾਂ ਪਹੁੰਚੇ ਹੋਏ ਆ ਤੇ ਐਗਰੀ ਜ਼ੋਨ ਤੇ ਐਗਰੀ ਜ਼ੋਨ ਵਾਲਿਆਂ ਦੀ ਸਟਾਲ ਦੇ ਉੱਤੇ ਆਪਾਂ ਖੜੇ ਆ। ਆ ਪਿੱਛੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵੇਲਰ ਹੋ ਗਏ ਤੇ ਇੱਧਰ superseeder ਤੇ ਉਹ ਪਿੱਛੇ ਕੰਪਿਊਟਰ ਕਰਾਇਆ ਹਨਾ। ਇਹਨਾਂ ਸਾਰਿਆਂ ਦੀ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਇਹਨਾਂ ਦਾ ਕੀ ਪ੍ਰਾਈਜ਼ ਰਹਿੰਦਾ। ਬਾਕੀ ਨੰਬਰਾਂ ਤੇ ਵੀ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਬਾਕੀ ਅੱਜ ਆਪਾਂ ਸਾਰਾ ਮੇਲਾ ਕਵਰ ਕਰਨਾ, ਤੁਸੀਂ ਮੇਲਾ ਘਰੇ ਬੈਠੇ ਬੈਠੇ ਵੇਖ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਬਈ ਆਹ ਕੀ ਚੀਜ਼ ਹੈ ਜਿਹੜੀ ਆਪਾਂ ਵੇਖੀ ਜਾਂਦੇ ਆ?
ਇਹ ਬਾਈ ਜੀ ਰੈਕ ਆ ਐਗਰੀ ਜ਼ੋਨ ਦਾ, ਨੌ ਟਾਈਨ ਆ ਇਹ, ਗਿਆਰਾਂ ਤੇ ਨੌ ਦੋਨੇ ਟਾਈਨ ਆਪਣੇ ਕੋਲੇ ਆ ਜਾਂਦੇ ਹੈਗੇ।
ਠੀਕ ਹੈ ਜੀ, ਠੀਕ ਹੈ। ਹੂੰ
ਫੁੱਲ ਹੈਵੀ ਡਿਊਟੀ ਗੇਅਰ, ਦੋ ਸਾਲਾਂ ਦੀ ਵਾਰੰਟੀ ਇਹਦੀ, ਇੱਕ ਇੱਕ ਸਾਲ ਦੀ ਫੀਲਡ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ।
ਜੇ ਬਾਅਦ ਚੋਂ ਵੀ ਕੋਈ ਦਿੱਕਤ ਆਉਂਦੀ ਉਹਦੀ ਥੋੜੀ ਘਣੀ ਰਿਪੇਅਰ ਦੇ ਜਿਹੜੇ ਪੈਸੇ ਲੱਗਣਗੇ, ਪਰ ਬਾਕੀ ਆਪਣੀ ਕੰਪਨੀ ਦਾ ਪੂਰਾ ਸਹਿਯੋਗ ਆ, ਸਰਵਿਸ ਵਗੈਰਾ 'ਚ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਹੂੰ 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 ਹੂੰ
ਬੇਲਰ ਵੀ ਬਾਹਰੋਂ ਆਪਣਾ ਇੰਪੋਰਟਡ ਹੈਗਾ, ਇਹ ਵੀ ਐਗਰੀ ਜ਼ੋਨ ਵੱਲੋਂ ਆ, ਪੂਰੀ ਵਧੀਆ ਵਾਰੰਟੀ ਦੇ ਨਾਲ, ਫੁੱਲ ਹੈਵੀ ਡਿਊਟੀ।
ਠੀਕ ਆ, ਠੀਕ ਆ।
ਹਾਂ,
ਤੇ ਅੱਜ ਆਪਾਂ bathinda kisaanmela ਦੇ ਵਿੱਚ ਆਪਣਾ ਕੀ ਕੀ ਸਮਾਨ ਲੈ ਕੇ ਆਏ, ਵਾਢੇ ਨਾਲ ਦਿਖਾਓ ਸਾਨੂੰ। ਸਭ ਤੋਂ ਪਹਿਲਾਂ ਆਪਾਂ ਕਿਹੜੀ ਚੀਜ਼ ਦਿਖਾਉਣੀ ਹੈ ਕਿਸਾਨਾਂ ਨੂੰ?
ਆਪਾਂ ਲੇਜ਼ਰ ਲੇਵਲਰ ਦਿਖਾ ਦਿੰਨੇ ਆ ਜੀ, ਕੰਪਿਊਟਰ ਕਰਾ ਆਪਾਂ ਨੂੰ ਕਹਿ ਦਿੰਨੇ ਆਂਗੇ।
ਹਾਂਜੀ,
ਇਹ ਆਪਣੇ ਕੋਲੇ ਸੱਤ ਤੋਂ ਲੈ ਕੇ ਬਾਰਾਂ ਫੁੱਟ ਤੱਕ ਅਵੇਲੇਬਲ ਹੈਗਾ।
ਸੱਤ ਤੋਂ ਲੈ ਕੇ ਬਾਰਾਂ ਫੁੱਟ ਤੱਕ।
ਹਾਂ, ਸੱਤ ਫੁੱਟ ਜ਼ਿਆਦਾ ਚੱਲਦਾਗਾ, ਅੱਠ ਫੁੱਟ ਵੀ।
ਹੂੰ ਇਹ ਸੱਤ ਫੁੱਟ ਹੈ, ਇਹ ਅੱਠ ਫੁੱਟ ਹੈ।
ਇਹ ਅੱਠ ਫੁੱਟ ਹੈ ਜੀ, ਇਹ ਅੱਠ ਫੁੱਟ ਹੈਗਾ, ਇਹ ਵੀ ਫੁੱਲ ਹੈਵੀ ਡਿਊਟੀ ਆ, ਸਾਢੇ ਅੱਠ ਕੁਆਟਲ ਵਜਨ ਹੈਗਾ ਇਹਦਾ।
ਠੀਕ ਹੈ। ਹੂੰ ਹੂੰ
ਦੋ ਸਾਲਾਂ ਦੀ ਇਹਦੀ ਫੁੱਲ ਵਾਰੰਟੀ ਫੀਲਡ ਦੇ ਵਿੱਚ, ਉਹ ਖੇਤ ਦੇ ਵਿੱਚ ਮਿਲੂ ਤੁਹਾਨੂੰ ਦੋ ਸਾਲਾਂ ਦੀ।
ਦੋ ਸਾਲਾਂ ਦੀ। ਤੇ ਇਹਦੀ ਕੀਮਤ ਕਿੰਨੀ ਕੁ ਰਹਿੰਦੀ ਆ ਆਪਣੇ ਕੋਲੇ?
ਕੀਮਤ ਇਹਦੀ ਬਾਈ ਜੀ ਜਿਹੜਾ ਤਾਂ ਹੈਗਾ ਸੱਤ ਫੁੱਟ ਉਹਦੀ ਦੋ ਲੱਖ ਪਝੱਤਰ ਹਜ਼ਾਰ ਰੁਪਈਆ, ਅੱਠ ਫੁੱਟੇ ਦੀ ਦੋ ਲੱਖ ਅੱਸੀ ਹਜ਼ਾਰ ਰੁਪਈਆ।
ਹੂੰ
ਇਹਦੇ ਵਿੱਚ ਬਾਕੀ ਲੈਸ ਵਗੈਰਾ ਵੀ ਹੋ ਜਾਊਗਾ।
ਹੂੰ
ਤੇ ਇਹਦੇ ਨਾਲ ਸਿਸਟਮ ਵੀ ਆਪਣੇ ਕੋਲੇ ਐਗਰੀ ਜ਼ੋਨ ਦਾ, ਲਾਈਕਾ ਦਾ, ਉਹ ਵੀ ਮਿਲ ਜੂ।
ਹੂੰ
ਜਿਹੜੀ ਐਗਰੀ ਜ਼ੋਨ ਦੀ ਵਾਰੰਟੀ ਹੈ ਦੋ ਸਾਲਾਂ ਦੀ, ਤੁਹਾਡੇ ਘਰੇ ਮਿਲੂਗੀ, ਖੇਤ ਦੇ ਵਿੱਚ ਮਿਲੂ ਜੇ ਕੋਈ ਦਿੱਕਤ ਆਉਂਦੀ ਹੈ ਜੀ।
ਠੀਕ ਆ। ਨਹੀਂ ਤੇ ਇਹਦੇ ਵਿੱਚ ਕੋਈ ਸਬਸਿਡੀ ਤੇ ਉਹ ਹੁੰਦੀ ਆ?
ਸਬਸਿਡੀ punjab ਸਰਕਾਰ ਵੱਲੋਂ ਆਉਂਦੀ ਹੁੰਦੀ ਹੈ ਜੀ, ਜੇ ਕਿਸੇ ਭਰਾ ਕੋਈ ਸਬਸਿਡੀ ਭਰਦਾ, ਹੁਣ ਤਾਂ ਵੈਸੇ ਟੱਪ ਗਈ ਆ, ਪਰ ਜੇ ਕੋਈ ਗਾਂਹ ਵਾਸਤੇ ਆਉਂਦੀ, ਆਪਣਾ ਅਪਰੂਵਡ ਹੈਗਾ, ਪਰਲੇ ਪਾਸੇ ਇਹਦੇ ਸੀਰੀਅਲ ਨੰਬਰ ਵੀ ਕੱਢੇ ਆਉਂਦੇ ਹੈਗੇ, ਉਹ ਅਪਰੂਵ ਹੈਗਾ ਜੀ ਆਪਣਾ।
ਹੂੰ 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 ਠੀਕ ਹੈ ਜੀ। ਬਾਈ ਆਪਣਾ ਨੰਬਰ ਦੱਸ ਦੇ ਇੱਕ ਵਾਰੀ ਵੀ ਜੇ ਕਿਸੇ ਬਾਈ ਨੇ ਜਾਣਕਾਰੀ ਹੋਰ ਲੈਣੀ ਹੋਵੇ।
ਨੰਬਰ ਆਪਣਾ ਅਠਾਸੀ ਤਿੰਨ ਸੌ ਅਠੱਤਰ ਬਾਈ ਉਣੰਜਾ ਤਿੰਨ ਸੌ ਬਾਈ, ਬਾਦਲ ਰੋਡ, ਪਿੰਡ ਨਰੂਆਣਾ, ਜ਼ਿਲ੍ਹਾ bathinda, ਆ ਕੇ ਵਿਜ਼ਿਟ ਕਰ ਸਕਦਾ।
ਠੀਕ ਹੈ ਜੀ,
ਆਪਣੀ ਐਗਰੀ ਜ਼ੋਨ ਦੀ ਡੀਲਰਸ਼ਿਪ ਉੱਥੇ ਹੀ ਹੈ ਜੀ।
ਠੀਕ ਹੈ ਜੀ। ਬਾਕੀ ਆਪਾਂ ਨੰਬਰ ਸਕਰੀਨ ਤੇ ਵੀ ਦੇ ਦਾਂਗੇ।
ਹਾਂਜੀ,
ਤੇ ਹੋਰ ਆਪਣਾ ਕਿਹੜੇ ਕਿਹੜੀਆਂ ਚੀਜ਼ਾਂ ਅੱਜ ਲੈ ਕੇ ਆਏ ਆ?
ਮੇਨ ਆਪਣੇ ਕੋਲੇ ਜਿਵੇਂ ਹੁਣ superseeder ਦਾ ਟਾਈਮ ਚੱਲ ਰਿਹਾ ਜੀ।
ਹੂੰ
superseeder ਵੀ ਆਪਣੇ ਕੋਲ ਹੈਗਾ, ਇਹਦੀ ਵੀ ਦੋ ਸਾਲਾਂ ਦੀ ਵਾਰੰਟੀ ਖੇਤ ਦੇ ਵਿੱਚ ਹੈਗੀ।
ਆਹਾ, ਠੀਕ ਹੈ।
ਹਾਂ, ਇਹ ਅੱਠ ਫੁੱਟ ਆ ਬਾਈ ਜੀ, ਸਾਢੇ ਗਿਆਰਾਂ ਕੁਆਟਲ ਤੋਂ ਪਲੱਸ ਆ ਜਾਂਦਾ।
ਹੂੰ
ਇਹ ਵੀ ਫੁੱਲ ਹੈਵੀ ਡਿਊਟੀ, ਕਿਸਾਨ ਵੀਰ ਖੁਦ ਆ ਕੇ ਦੇਖ ਸਕਦਾਗਾ।
ਹੂੰ ਨਹੀਂ ਤੇ ਇਹਦੀ ਸਫਾਈ ਸਫੂਈ ਉਵੇਂ ਪੂਰੀ ਦਿੰਦਾ ਇਹ ਵਧੀਆ?
ਸਫਾਈ ਬਲੇਡ ਇਹਦੇ ਬਾਈ ਜੇ ਐਲ ਐਫ ਆਉਂਦੇ ਆ, ਉਹਦਾ ਕਰਕੇ ਸਫਾਈ ਵੱਧ ਦਿੰਦਾ ਇਹ।
ਤੇ ਕਿੰਨੇ ਹਾਰਸ ਪਾਵਰ ਟਰੈਕ ਇਹਨੂੰ ਖਿੱਚ ਲੈਂਦਾ ਵਧੀਆ?
ਟਰੈਡ ਬਾਈ ਪਚਵੰਜਾ ਹਾਰਸ ਪਾਵਰ ਤੋਂ ਉੱਤੇ ਚਾਹੀਦਾ ਅੱਠ ਫੁੱਟੇ ਲਈ।
ਪਚਵੰਜਾ ਹਾਰਸ ਪਾਵਰ। ਤੇ ਇਹਦੀ ਕਿੰਨਾ ਆਪਾਂ ਪ੍ਰਾਈਜ਼ ਰੱਖਿਆ?
ਇਹਦਾ ਪ੍ਰਾਈਸ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਅੱਠ ਫੁੱਟੇ ਦਾ ਜੀ।
ਅੱਠ ਫੁੱਟੇ ਦਾ ਦੋ ਲੱਖ ਪੈਂਹਠ ਹਜ਼ਾਰ।
ਅੱਠ, ਹਾਂ, ਦੋ ਸਾਲਾਂ ਦੀ ਇਹਦੀ ਵਾਰੰਟੀ ਹੋਊਗੀ ਖੇਤ ਦੇ ਵਿੱਚ।
ਠੀਕ ਹੈ ਜੀ। ਤੇ ਹੋਰ ਆਪਾਂ ਜਿਵੇਂ ਆ ਵੇਲਰ ਵੇਲਰ ਵੇਖੀ ਨਾ ਪਿੱਛੇ,
ਹਾਂ, ਬੇਲਰ ਵੀ ਆਉਂਦਾ ਜੀ ਇਹਦੇ ਨਾਲ, ਰੈਕ ਵੀ ਤੁਹਾਨੂੰ ਦਿਖਾਇਆ, ਤੇ ਰੋਟਾਵੇਟਰ ਵੀ ਆ ਜਾਂਦਾ ਜੀ ਆਪਣਾ, ਇਹਦੀ ਵੀ ਦੋ ਸਾਲਾਂ ਦੀ ਵਾਰੰਟੀ ਹੈਗੀ।
ਹੂੰ ਇਹਦਾ ਇਹਦੀ ਕਿੰਨੀ ਕੀਮਤ ਰਹੂਗੀ, ਕਿੰਨਾ ਪ੍ਰਾਈਜ਼ ਇਹਦਾ?
ਕੀਮਤ ਇਹਦੀ ਸਾਢੇ ਸਤਾਰਾਂ ਲੱਖ ਰੁਪਈਆ ਜੀ ਵਿਦ ਰੈਕ।
ਹੂੰ ਵਿਦ ਰੈਕ ਇਹ ਨਾਲ ਹੀ ਮਿਲੂਗਾ ਆਪਾਂ ਨੂੰ ਜਿਹੜੀ
ਬਾਕੀ ਹਾਂ, ਮੇਲੇ ਤੇ ਡਿਸਕਾਊਂਟ ਕਰ ਦਿਆਂਗੇ। ਇਹ ਨਾਲ, ਹਾਂ, ਇਹ ਦੋਨੇ ਚੀਜ਼ਾਂ ਦਾ ਹੁੰਦਾ ਇਕੱਠਾ।
ਕਿੰਨੀ? ਸਾਢੇ ਸਤਾਰਾਂ ਲੱਖ।
ਹਾਂਜੀ।
ਠੀਕ ਹੈ। ਤੇ ਹੋਰ ਜਿਹੜਾ ਰੋਟਾਵੇਟਰ ਆਪਾਂ ਦੱਸੀ ਨੇ, ਨਹੀਂ ਇਹਦੇ ਵਿੱਚ ਉਹ ਚੱਕਰ ਵੀ ਹੁੰਦਾ ਵੀ ਇਹ ਫੁੱਟ ਫੱਟ ਵਾਲਾ ਹਿਸਾਬ ਹੁੰਦਾ ਇਹਦਾ ਵੀ, ਇਹ ਜ਼ਿਆਦਾ ਵੀ ਹੁੰਦਾ ਕਿ ਥੋੜਾ ਛੋਟਾ ਹੁੰਦਾ?
ਰੋ ਨਹੀਂ ਨਹੀਂ, ਇਹਦਾ ਇੱਕ ਸਟੈਂਡਰਡ ਸਟੈਂਡਰਡ ਹੀ ਸਾਈਜ਼ ਹੈ।
ਇੱਕ ਹੀ ਇੱਕ ਸਾਈਜ਼ ਹੀ ਆਉਂਦਾ। ਠੀਕ ਹੈ। ਤੇ ਇਹ ਜਿਹੜਾ ਰੋਟਾਵੇਟਰ ਆਪਣਾ,
ਇਹ ਸੱਤ ਫੁੱਟ ਤੋਂ ਲੈ ਕੇ ਦਸ ਫੁੱਟ, ਗਿਆਰਾਂ ਫੁੱਟ, ਬਾਰਾਂ ਫੁੱਟ ਆਪਣੇ ਕੋਲੇ ਮਿਲ ਜਾਂਦਾ। ਇਹਦੀ ਵੀ ਦੋ ਸਾਲਾਂ ਦੀ ਵਾਰੰਟੀ ਆ, ਫੁੱਲ ਹੈਵੀ ਡਿਊਟੀ।
ਹੂੰ ਠੀਕ ਹੈ। ਤੇ ਇਹਦਾ ਕਿੰਨਾ ਪ੍ਰਾਈਜ਼ ਰਹਿੰਦਾ ਆਪਣੇ ਕੋਲੇ?
ਪ੍ਰਾਈਜ਼ ਇਹਦਾ ਜੀ ਇੱਕ ਲੱਖ ਵੀਹ ਹਜ਼ਾਰ ਰੁਪਏ ਸੱਤ ਫੁੱਟੇ ਤੋਂ ਸਟਾਰਟਿੰਗ ਹੋ ਜਾਂਦੀ ਹੈ। ਅੱਠ ਫੁੱਟੇ ਦਾ ਇੱਕ ਲੱਖ ਪੱਚੀ ਹਜ਼ਾਰ ਹੈ ਜੀ, ਨੌ ਫੁੱਟੇ ਦਾ ਦਸ ਦਸ ਹਜ਼ਾਰ ਦਾ ਫਰਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, bathinda ਏ ਮੇਲੇ ਦੇ ਵਿੱਚ ਆਪਾਂ ਖੜੇ ਸੀ। ਇੱਕ ਬਾਈ ਉਹ ਪਰਲੇ ਪਾਸੇ ਕੀ ਪਿਆ?
ਉਹ ਸਪੈਸ਼ਲ ਚੀਜ਼ ਜੀ ਜਿਹੜੀ ਆਪਣੇ ਬੇਲਰ ਦੇ ਮੂਹਰੇ ਚੱਲਣੀ ਆ, ਉਹ ਇਹੀ ਚੀਜ਼ ਆ।
ਹੂੰ
ਨਿਊ punjab ਦਾ ਆਪਣੇ ਕੋਲੇ ਆਲ ਹਰਿਆਣਾ punjab ਆਪਣੇ ਕੋਲ ਹੀ ਮਿਲੂ, ਸਿਰਫ bathinda ਏ।
ਹੂੰ ਠੀਕ ਹੈ।
ਹਾਂ, ਇਹ ਆਪਣੇ ਕੋਲ ਹੀ ਮਿਲਦਾ। ਇਹ ਨਿਊ punjab ਦਾ ਸਭ ਤੋਂ ਵੱਧ ਮਸ਼ਹੂਰ ਰੀਪਰ ਹੈਗਾ ਜੀ।
ਤੇ ਇਹਦੀ ਕਿੰਨੀ ਕੀਮਤ ਰਹਿੰਦੀ ਆ?
ਕੀਮਤ ਇਹਦੀ ਜੀ ਬਿਆਸੀ ਹਜ਼ਾਰ ਰੁਪਏ ਹੈਗਾ। ਹਾਂ ਹਾਂਜੀ।
ਬਿਆਸੀ ਹਜ਼ਾਰ ਰੁਪਇਆ ਕੀਮਤ। ਠੀਕ ਹੈ ਜੀ। ਤੇ ਲਓ ਜੀ, bathinda ਏ ਮੇਲੇ ਦੇ ਵਿੱਚ ਪਹੁੰਚੇ ਸੀ, ਹੋਰ ਵੀ ਆਪਾਂ ਕਵਰ ਕਰਾਂਗੇ ਸਾਰਾ ਮੇਲਾ। ਸਾਰਾ ਮੇਲਾ ਤੁਸੀਂ ਘਰੇ ਬੈਠੇ ਬੈਠੇ ਵੇਖ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤੇ ਬਾਕੀ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਆਪਣੀ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।